ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ। ਬਾਈ ਕੋਲ ਤਿੰਨ ਮੱਝਾਂ ਤੇ ਇੱਕ ਗਾਂ ਸੂਈ ਵੀ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਜੱਗੀ ਹੈ ਜੀ, ਸ਼ਹਿਰ ਬਰਨਾਲਾ, ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਇੱਕ ਥੋੜਾ ਜਿਹਾ ਸਮਝ ਘੱਟ ਆਊਗੀ ਵੀਰਾਂ ਨੂੰ, ਆਪਾਂ ਸੱਟ ਸੁੱਟ ਪਾਈ ਜਾਂਦੇ ਆ ਇੱਧਰ, ਉਹਦੇ ਕਾਰਨ ਖੜਕਾ ਖੁੜਕਾ ਹੋਈ ਜਾਂਦਾ।
ਹਾਂਜੀ। ਠੀਕ ਹੈ ਜੀ।
ਇੱਕ ਤੁਸੀਂ ਵੀ ਥੋੜਾ ਜਿਹਾ ਲੇਟ ਹੋ ਗਏ, ਚਵਾਈ ਚੂਈ ਹੋ ਗਈ ਸੀ ਪਸ਼ੂਆਂ ਦੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਦੱਸੋ ਪਹਿਲੀ ਗਾਂ ਤੋਂ।
ਹਾਂਜੀ, ਮੋਬਾਈਲ ਨੰਬਰ ਨੋਟ ਕਰ ਲੈਣ ਵੀਰ ਪਹਿਲਾਂ ਦਾ ਜੀ, ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ।
ਹਾਂਜੀ। ਠੀਕ ਹੈ ਜੀ।
ਸ਼ਹਿਰ ਬਰਨਾਲਾ ਦਾ ਜੀ ਆਪਣਾ, ਜਿਹੜਾ ਧੂਰੀ ਨੂੰ ਰੋਡ ਜਾਂਦਾ ਬਰਨਾਲੇ ਕੰਨੀਓ, ਉਸ ਰੋਡ ਦੇ ਉੱਤੇ ਆਪਣਾ ਫਾਰਮ ਆ ਜੱਗੀ ਡੇਅਰੀ ਫਾਰਮ ਬਰਨਾਲਾ।
ਹਾਂਜੀ। ਠੀਕ ਹੈ ਜੀ।
ਆਪਣੇ ਕੋਲੇ ਤਿੰਨ ਮੱਝਾਂ ਨੇ ਜੀ, ਪਸ਼ੂ ਤਾਂ ਆਪਣੇ ਕੋਲੇ ਵੱਧ ਨੇ, ਥੋੜੀ ਜਿਹੀ ਅੱਜ ਜਗ੍ਹਾ ਇੱਧਰ ਰੁਕਣ ਕਰਕੇ ਨਾ, ਪਸ਼ੂ ਤਾਂ ਆਪਣੇ ਕੋਲੇ ਮੰਨ ਲਓ ਵੀ ਚੌਦਾਂ ਪੰਦਰਾਂ ਖੜੇ ਆ, ਵਿੱਚ ਹੀ ਗਾਵਾਂ ਵਿੱਚ ਹੀ ਮੱਝਾਂ।
ਹਾਂਜੀ। ਹਾਂਜੀ। ਹਾਂਜੀ।
ਆਪਾਂ ਤਾਂ ਕਰਕੇ ਚਾਰ ਕੁ ਪਸ਼ੂਆਂ ਦੀ ਵੀਡੀਓ ਪਾਉਣ ਲੱਗਿਆ, ਥਾਂ ਦੀ ਦਿੱਕਤ ਕਰਕੇ।
ਠੀਕ ਹੈ ਜੀ। ਲੋ ਭਰਾ ਇੱਧਰ ਹੀ ਖੜੇ ਆ।
ਮਾਲ ਆ ਦੇਖੋ, ਮਾਲ ਬਥੇਰਾ ਖੜਾ ਹੈਗਾ, ਕੋਈ ਵੀ ਕੱਟੀ ਬੱਸੀ ਵਾਲਾ ਵੀਰ ਜਿਹੋ ਜਿਹਾ ਵੀ ਕੰਮ, ਸਾਰੇ ਮਾਲ ਹੀ ਖੜਾ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੱਛੀ ਖੀਰੀ ਆ ਜੀ ਦੰਦੀ ਦੀ ਬਿਲਕੁਲ, ਕੱਲ ਦੀ ਸੂਈ ਹੋਈ ਹੈ, ਕੱਲ ਜਿਹੜੀ ਰਾਤ ਲੰਘੀ ਆ, ਉਦੋਂ ਪਿਛਲੀ ਰਾਤ ਦੀ ਸੂਈ ਹੋਈ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਬੌਲੀ ਹੁਣ ਪੰਦਰਾਂ ਹੋਵੇ ਸੋਲਾਂ ਹੋਵੇ,
ਹਾਂਜੀ।
ਜੇ ਜੱਪੇ ਦੀ ਸਾਫ ਆ ਜਮ।
ਹਾਂਜੀ।
ਹੜ ਪੁੱਤ ਥਾਣ ਲੇਵਾ ਚੈੱਕ ਕਰਾ ਦਿਓ ਜੀ।
ਠੀਕ ਹੈ ਜੀ। ਤੇ ਬੱਚਾ
ਬੱਚਾ ਵਾ ਜੀ, ਬੱਚਾ ਮਗਰ।
ਮਗਰ ਬੱਸਾ। ਠੀਕ ਹੈ ਜੀ, ਬੱਚਾ ਬੈਠਾ ਦੇਖ ਲਓ।
ਹਾਂ ਜੀ
ਲਓ ਜੀ, ਲੇਵਾ ਤੁਸੀਂ ਦੇਖ ਸਕਦੇ ਹੋ, ਤੁਰਿਆ ਨਹੀਂ ਜਾਂਦਾ ਬੱਸੀ ਤੋਂ। ਲਓ ਜੀ। ਠੀਕ ਹੈ ਜੀ।
ਬਾਈ, ਦੁੱਧ ਚੌਵੀ ਪੱਚੀ ਕਿਲੋ ਪਾਉਗੀ ਖੁੱਲਾ, ਵੀਹ ਵੀਹ ਕਿਲੋ ਦੀ ਗਾਰੰਟੀ ਦੇ ਭੇਜ ਦਾਂਗੇ ਆਪਾਂ ਵੱਛੀ।
ਠੀਕ ਹੈ ਜੀ।
ਚਵਾਈ ਚਬੂਈ ਦੀ ਹਰ ਇੱਕ ਚੀਜ਼ ਦੀ ਬਿਲਕੁਲ ਓਕੇ ਆ, ਜਮਾ ਸਾਫ ਆ ਪੂਰੀ।
ਠੀਕ ਹੈ ਜੀ।
ਚਵਾਈ ਚਬੂਈ ਤਾਂ ਮਤਲਬ ਬਹੁਤ ਠੰਡੀ ਆ ਵੱਛੀ ਪੂਰੀ।
ਠੀਕ ਹੈ ਜੀ। ਜੱਗੀ ਬਾਈ ਰੇਟ ਇਹਦੇ ਕੀ ਕੀ ਆ ਰੇਟ? ਰੇਟ
ਇੱਕ ਨਾ ਹੱਥ ਬੰਨ ਕੇ ਬੇਨਤੀ ਹੈ ਮੇਰੇ ਭੈਣਾਂ ਨੂੰ, ਭਰਾਵਾਂ ਨੂੰ, ਵੀਰਾਂ ਨੂੰ ਵੀ ਜਿਹੜਾ ਆਪਣਾ ਰੇਟ ਹੋਊਗਾ ਬਸ ਹਜ਼ਾਰ ਦੋ ਹਜ਼ਾਰ ਦੀ ਛੋੜ ਵਾਲਾ ਹੀ ਹੋਊਗਾ, ਤੇ ਵੀਰ ਬਣ ਕੇ ਪੰਜ ਚਾਰ ਹਜ਼ਾਰ ਘੱਟ ਵਾਲਾ ਨਾ ਖੇਚਲਾ ਕਰੇ ਭਾਈ ਬਣ ਕੇ, ਕਿਉਂਕਿ ਮਾਲ ਵੀ ਚੰਗਾ ਹੈਗਾ ਤੇ ਰੇਟ ਵੀ ਮੰਦੇ ਆ ਆਪਣੇ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਵੱਛੀ ਆਪਾਂ ਬਾਈ ਜੀ ਪੈਂਹਠ ਹਜ਼ਾਰ ਰੁਪਏ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਹਾਂ, ਮੁੱਲ ਕਰਾਉਣ ਦਾ ਪਝੱਤਰ ਕਰਾ ਲਓ, ਅੱਸੀ ਕਰਾ ਲਓ, ਆਏ ਵੀਰ ਦਾ ਮਾਨ ਤਾਨ ਕਰ ਦਿਆਂਗੇ।
ਠੀਕ ਹੈ ਜੀ। ਲੋ ਭਰਾ। ਠੀਕ ਹੈ ਜੀ। ਠੀਕ ਹੈ ਜੀ। ਮਗਰ ਬੱਸਾ ਜੀ।
ਹਾਂ, ਮਗਰ ਬੱਚਾ ਬਾਈ ਜੀ ਹੈ ਖੀਰੀ ਆ, ਦੁੱਗੇ ਦੇ ਦੰਦ ਸਿੱਟੇ ਹੋਏ ਨੇ, ਦੁੱਗੀ ਮੰਨ ਕੇ ਲੈ ਲੈ ਜਿਹੜਾ ਵੀਰ ਲਊਗਾ।
ਠੀਕ ਹੈ ਜੀ।
ਬਰੀਡ ਬਰੂਡ ਪੂਰੀ ਫੁੱਲ ਆ, ਮੱਥਾ ਮੁੱਥਾ ਲਗਾ ਦਿਓ, ਬੋਦੀ ਬਾਦੀ ਹਰ ਇੱਕ ਚੀਜ਼ ਦੀ, ਬਾਕੀ ਥਾਣ ਗੁੱਲੇ ਦੀ ਪੂਰੀ ਟੌਪ ਆ।
ਠੀਕ ਹੈ ਜੀ। ਠੀਕ ਹੈ ਜੀ।
ਐਂ ਦੇਖ ਲੈ ਵੀ ਘੱਟੋ ਘੱਟ ਦੋ ਇੰਚੀ ਚੌੜੀ ਪਾਈਪ ਜਾਂਦੀ ਆ ਦੁੱਧ ਵਾਲੀ ਵੈੜ ਦੇ।
ਸਹੀ ਗੱਲ ਹੈ, ਸਹੀ ਗੱਲ ਹੈ। ਲੋ ਭਰਾ ਚੈੱਕ ਕਰ ਸਕਦੇ ਹੋ।
ਹਰ ਬੋਲ
ਲਓ ਜੀ।
ਆ ਦੇਖੋ, ਇਧਰਲੇ ਪਾਸੇ ਦਿਖਾ ਦਿਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ ਦੀ ਮੱਝ ਦੀ।
ਹਾਂ ਬਾਈ ਜੀ, ਸਾਢੇ ਪੰਜ ਮਹੀਨਿਆਂ ਦੀ ਗੱਭਣ ਆ ਝੋਟੀ।
ਹਾਂਜੀ,
ਦੁੱਧ ਦੁੱਧ ਮੈਨੂੰ ਵੀ ਤਿੰਨ ਸਾਢੇ ਤਿੰਨ ਕਿਲੋ ਇੱਕ ਟਾਈਮ ਆ ਸ਼ਾਮ ਨੂੰ।
ਠੀਕ ਹੈ ਜੀ,
ਹੁਣ ਤੁਸੀਂ ਲੇਟ ਹੋ ਗਏ, ਚਵਾਈ ਹੋ ਗਈ ਇਹਨਾਂ ਦੀ।
ਠੀਕ ਹੈ ਜੀ।
ਤੇ ਯਾਰ ਅਗਲਾ ਵੀਰ ਕਹਿੰਦਾ ਵੀ ਥੱਲੇ ਵੀ ਕੋਈ ਦਿਖਾਉਂਦੀ ਹੋਰ ਨਹੀਂ।
ਹਾਂਜੀ,
ਤੇ ਇਹ ਝੋਟੀ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ।
ਹਾਂ, ਸਾਢੇ ਪੰਜ ਮਹੀਨਿਆਂ ਦੀ ਬਾਈ ਜੀ।
ਕਿੰਨੇ ਟਾਈਮ ਦੀ ਗੱਭਣ ਵੀਰੇ? ਸਾਢੇ ਪੰਜ ਮਹੀਨੇ ਚੈੱਕ ਕਰਾਈ ਵੀ ਆਪਣੀ।
ਚੈੱਕ ਕਰਾਈ ਆਪਣੀ ਫੁੱਲ ਗਾਰੰਟੀ ਹੈ, ਸਟਾਂਪ ਤੇ ਲਿਖਾ ਕੇ ਲੈ ਜੇ ਆਪਾਂ।
ਠੀਕ ਹੈ ਜੀ।
ਜਿੰਨੀ ਚੀਜ਼ ਆਪਾਂ ਵੀਡੀਓ 'ਚ ਬੋਲਾਂਗੇ ਬਾਈ ਜੀ, ਉਹ ਤੇ ਇੱਕ ਸੂਤ ਦਾ ਵੀ ਕਿਸੇ ਗੱਲ ਦਾ ਇੱਕ ਰੁਪਈਏ ਦਾ ਫਰਕ ਨਿਕਲ ਜਾਂਦਾ, ਆਪਾਂ ਦੇਣਦਾਰ ਆ।
ਹਾਂਜੀ, ਠੀਕ ਹੈ ਜੀ। ਤੋਰ ਦੋਗੇ ਮਾੜਾ ਜੀ?
ਹਾਂ, ਤੋਰ ਦਿੰਦੇ ਜੀ।
ਤੋਰ ਦੋ। ਰੇਟ ਜੱਗੀ ਬਾਈ ਨਾਲੇ ਇਹਦਾ ਸਹੀ ਦੇ ਦੱਸੋ।
ਪਚਵੰਜਾ ਹਜ਼ਾਰ ਰੁਪਈਏ ਦੀ ਦੇ ਦਿਆਂਗੇ ਬਾਈ ਜੀ।
ਠੀਕ ਹੈ ਜੀ।
ਮੁੱਲ ਕਰਾਉਣ ਨੂੰ ਚਾਹੇ ਆਪਾਂ ਤੋਂ ਪੈਂਹਠ ਕਰਾ ਲਓ, ਸੱਠ ਕਰਾ ਲਓ,
ਹਾਂਜੀ, ਲੋ ਭਰਾ, ਪਚਵੰਜਾ ਹਜ਼ਾਰ।
ਆਪਣੇ ਬਰਾਬਰ ਦੇ ਮੁੱਲ ਹੁੰਦੇ ਆ, ਆਪਾਂ
ਠੀਕ ਹੈ ਜੀ, ਠੀਕ ਹੈ ਜੀ,
ਨਜਾਇਜ਼ ਮੁੱਲ ਕਰਦੇ ਹੀ ਨਹੀਂ।
ਠੀਕ ਹੈ ਜੀ, ਠੀਕ। ਲਓ ਜੀ, ਚੈੱਕ ਕਰ ਸਕਦੇ ਭਰਾ ਫੇਸ। ਪਚਵੰਜਾ ਹਜ਼ਾਰ ਰੁਪਏ ਰੇਟ ਭਰਾ, ਠੀਕ ਹੈ ਨਾ? ਗੱਬਣ ਤੋਕੜ। ਠੀਕ ਹੈ ਜੀ। ਇੱਕ ਟਾਈਮ ਮਿਲਦੀ ਸ਼ਾਮ ਨੂੰ। ਵੱਧ ਜਾਣਕਾਰੀ ਦਿਓ।
ਸ਼ਾਮ ਨੂੰ ਮਿਲਦੀ ਹੈ ਸਾਢੇ ਤਿੰਨ ਕਿਲੋ ਦੁੱਧ ਆ, ਦੁੱਧ ਤਾਂ ਨਾ ਵਰਗਾ ਮੰਨ ਕੇ ਲਵੇ ਜਿਹੜਾ ਵੀਰ ਲਊਗਾ ਇਹਨੂੰ।
ਠੀਕ ਹੈ ਜੀ। ਹਾਂਜੀ, ਦੂਜੀ ਦੀ ਦੱਸੋ ਜਾਣਕਾਰੀ।
ਹਾਂ ਬਾਈ ਜੀ, ਇਹਦਾ ਬੱਚਾ ਮਰਿਆ ਹੋਇਆ ਮੈਂ ਦਾ ਖਰੇਟ ਤੇ ਮਿਲਦੀ ਆ।
ਹਾਂਜੀ,
ਆ ਪਿਆ ਖਰੇਟ ਮੂਹਰੇ।
ਠੀਕ ਹੈ ਜੀ,
ਆ ਦੇਖੋ, ਕਈ ਵਾਰ ਅਗਲਾ ਕਹਿੰਦਾ ਉਹੀ ਟੰਗਦਾ ਜਾਂ ਦੇਖੋ ਰਿੰਗਦੀ ਆ ਬੱਚੇ ਨੂੰ,
ਠੀਕ ਹੈ ਜੀ,
ਬੱਚੇ ਤੇ ਨਹਾਉਂਦੀ ਆ, ਸਭ ਕੁਝ ਕਰਦੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਸੂਈ ਨੂੰ ਇਹਨੂੰ ਹੋ ਗਏ ਹੋਣਗੇ ਪੰਦਰਾਂ ਤੋਂ ਵੀਹ ਦਿਨ।
ਠੀਕ ਹੈ ਜੀ।
ਦੁੱਧ ਇਹ ਪਾ ਦੂਗੀ ਬਾਈ ਜੀ ਗਿਆਰਾਂ ਬਾਰਾਂ ਕਿਲੋ।
ਠੀਕ ਹੈ ਜੀ। ਹੁਣ ਚਵਾਈ ਹੋਈ ਵੀ ਜੀ ਇਹਦੀ?
ਹੁਣ ਚਵਾਈ ਹੋਈ ਹੋਈ ਆ ਜੀ, ਦੁੱਧ ਉਹ ਪਿਆ।
ਮੈਂ ਲੇਟ ਹੋ ਗਿਆ ਥੋੜ੍ਹਾ ਜਿਹਾ।
ਥੋੜਾ ਤੁਸੀਂ ਲੇਟ ਹੋ ਗਏ, ਤੁਹਾਨੂੰ ਪਹਿਲਾਂ ਵੀਡੀਓ ਦੱਸਿਆ।
ਹਾਂਜੀ ਹਾਂਜੀ,
ਚਵਾਈ ਇਹਦੀ ਹੋ ਗਈ,
ਠੀਕ ਹੈ ਜੀ। ਲੋ ਭਰਾ, ਚਵਾਈ ਹੋ ਗਈ, ਚੈੱਕ ਕਰ ਸਕਦੇ ਪੂਰਾ ਤਰ੍ਹਾਂ ਕਰਨਾ।
ਥਣ ਲੇਵੇ ਦੀ ਪੂਰੀ ਸਾਫ਼ ਆ ਗਈ।
ਠੀਕ ਹੈ ਜੀ,
ਇਹ ਮੱਝਾਂ ਆਪਣੇ ਕੋਲ ਨਵੀਆਂ ਆਈਆਂ ਕਰਕੇ, ਇੱਕ ਥੋੜਾ ਜਿਹਾ ਸਿੱਟ ਸੁੱਟ ਪਾਉਣ ਕਰਕੇ ਅੱਜ ਤੜਕੇ ਦੇ ਡੰਗਰ ਭੁੱਖੇ ਹੀ ਨੇ।
ਠੀਕ ਹੈ ਜੀ,
ਵੀਡੀਓ ਪਾਉਣ ਵਾਲਾ ਆਪਣਾ ਕੋਈ ਵਿਚਾਰ ਹੈ ਨਹੀਂ ਸੀ। ਚਲੋ ਅੱਜ ਤੁਸੀਂ ਇੱਧਰ ਆਏ ਹੋਏ ਸੀਗੇ ਹਨਾ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਕਰੇਟ ਤੇ ਮਿਲਦੀ ਹੈ, ਠੀਕ ਹੈ ਨਾ? ਹਾਂ, ਮੂੜਾ ਵੀ ਕਹਿੰਦਾ, ਕਰੇਟ ਵੀ ਕਹਿੰਦੇ ਆ। ਠੀਕ ਹੈ ਜੀ। ਹਾਂਜੀ ਵੀ, ਅਗਲੀ ਦੱਸੋ ਜਾਣਕਾਰੀ।
ਇਹ ਬਾਈ ਜੀ ਬਾਹਠ ਹਜ਼ਾਰ ਦੀ ਮੈਂ ਦੇ ਦਾਂਗੇ ਆਪਾਂ, ਮੁੱਲ ਵੀ ਦੱਸ ਦਈਏ।
ਅੱਛਾ, ਠੀਕ ਹੈ ਜੀ। ਇਹ ਬਾਹਠ ਹਜ਼ਾਰ।
ਪਝੱਤਰ ਹਜ਼ਾਰ ਦੀ ਆਪਣੀ ਲਈ ਹੋਈ ਆ ਇਹ। ਆਪਾਂ ਕੋਈ ਬੱਚੇ ਸੱਚੇ ਵਾਲਾ ਪੁੱਠੇ ਦਾ ਕੰਮ ਕਰਦੇ ਨਹੀਂ।
ਠੀਕ ਹੈ ਜੀ।
ਵੀ ਜਿਹੜੇ ਡੇਅਰੀ ਵਾਲੇ ਨੇ, ਕਿਸੇ ਵੀਰ ਨੇ, ਭੈਣ ਨੇ, ਘਰੇ ਚੋਣ ਵਾਲੇ ਨੇ ਮੈਂ ਲੈਣੀ ਹੋਵੇ ਤਾਂ ਕਿਸੇ ਪਾਸੇ ਵੀ ਕੋਈ ਸ਼ੈਲ ਛੱਪਾ ਥਣ ਘੱਟ ਵੱਧ ਦੀ ਫੁੱਲ ਗਰੰਟੀ ਹੈ
ਹਾਂਜੀ, ਠੀਕ ਹੈ ਜੀ। ਹਾਂਜੀ, ਇਹਦਾ ਦੱਸੋ ਅਗਲੀ ਦਾ।
ਬਾਈ ਜੀ। ਪਹਿਲਾਂ ਨਾ ਕੱਟੀ, ਚੌਕੀ ਆਏ ਦੰਦੀ ਦੀ, ਮਗਰ ਵੀ ਕੱਟੀ ਆ ਇਹਦੇ, ਉਹ ਖੜੀ ਆ।
ਹਾਂਜੀ, ਆਹ ਕੱਟੀ, ਕੱਟੀ ਬਹੁਤ ਸੋਹਣੀ ਹੈ, ਚੈੱਕ ਕਰ ਸਕਦੇ।
ਹਾਂ ਜੀ, ਵਜਨ, ਸਾਈਜ਼, ਕੱਦ ਪੂਰਾ ਟੌਪ ਕਲਾਸ ਹੈ, ਕਿਸੇ ਪਾਸਿਓਂ ਵੀ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਹਾਂਜੀ, ਠੀਕ ਹੈ ਜੀ। ਲਓ ਜੀ, ਤੋਰਾ ਤੁਸੀਂ ਦੇਖ ਸਕਦੇ ਭਰਾ। ਠੀਕ ਹੈ ਜੀ।
ਖੋਲ ਲਓ ਜੀ।
ਥਣ ਲੇਵੇ ਦੀ ਹਰ ਇੱਕ ਚੀਜ਼ ਦੀ ਫੁੱਲ ਓਕੇ ਆ, ਜਮਾ ਸਾਫ ਆ, ਆਪਣੀ ਗਾਰੰਟੀ ਆ ਜੀ।
ਠੀਕ ਹੈ ਜੀ। ਹਾਂਜੀ, ਲਓ ਭਰਾ, ਫਿਰ ਤੁਹਾਨੂੰ ਸਲਾਹ ਜੀ। ਚੰਗੀ ਪਲੀ ਪਲੋਸੀ ਭਰਾ, ਥਣ ਫਿਰ ਭਰਾ।
ਦੁੱਧ ਦਸ ਕਿਲੋ ਹੋਊਗਾ ਝੋਟੀ ਥੱਲੇ।
ਹਾਂਜੀ।
ਐ ਮੰਨ ਲਓ ਜਿਹੜਾ ਮੁੱਲ ਆਪਾਂ ਇਹਦਾ ਕਰਾਂਗੇ ਓਨੇ ਰੁਪਈਏ ਦੀ ਗੱਭਣ ਤੋਕੜ ਵਿਕ ਜੂਗੀ ਇਹ,
ਹਾਂਜੀ, ਠੀਕ ਹੈ ਜੀ।
ਇੰਨੀ ਸਾਫ ਆ ਗਈ। ਦਿਖਾ ਦਿਓ ਲੇਵਾ ਲੂਵਾ ਦੇਖੋ,
ਦਿਖਾ ਦਿਓ ਜੀ, ਦਿਖਾ ਦਿਓ।
ਅਜੇ ਮਾੜੀ ਮੋਟੀ ਬਾਦੀ ਬੂਦੀ ਹੈਗੀ ਹੈ ਕੱਟੀ ਦੇ, ਪਰ ਸਿੰਗੀ ਸੁੰਗੀ ਦੀ, ਵਜਨ ਦੀ, ਕੱਦ ਦੀ ਕੋਈ ਵੀ ਵੀਰ ਛੋਟੀ ਮੰਨ ਕੇ ਨਾ ਆਵੇ ਇਹਨੂੰ, ਪੂਰਾ ਫੁੱਲ ਵਜਨ ਦੀ ਆ, ਵੱਡੇ ਕੱਦ ਕਾਠ ਦੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਤੇ ਰੇਟ ਜੀ ਦਾ?
ਬਾਈ ਜੀ ਪਚਾਸੀ ਹਜ਼ਾਰ ਦੀ ਝੋਟੀ ਦੇ ਦਿਆਂਗੇ, ਮੁੱਲ ਨੱਬੇ ਕਰਾ ਲਓ, ਬਾਨਵੇਂ ਕਰਾ ਲਓ।
ਠੀਕ ਹੈ ਜੀ। ਕੱਟੀ ਦਾ ਟੀਕੇ ਦਾ ਪਤਾ ਜੀ ਕੁਛ ਮਾੜਾ ਮੋਟਾ?
ਨਹੀਂ ਬਾਈ ਕੋਈ ਨਹੀਂ ਪਤਾ, ਆਪਾਂ ਐਵੇਂ ਕਹਿ ਦਈਏ ਇਹ ਅਰਜਨ ਕੁੰਕੜ ਦੀ ਆ, ਇਹ ਯੁਵਰਾਜ ਦੀ ਆ, ਉਹਦਾ ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ,
ਪਰ ਹੈ ਇਹ ਇਧਰੋਂ ਬਾਰਡਰ ਦੇ ਏਰੀਏ ਚੋਂ ਹੀ ਆਈ ਆ, ਹੋ ਸਕਦਾ ਵੀ ਕਿਸੇ ਹਰਿਆਣੇ ਦੇ ਚੰਗੇ ਸਾਹਨ ਦੀ ਹੋਵੇ।
ਠੀਕ ਹੈ ਜੀ। ਠੀਕ ਹੈ ਜੀ। ਲੋ ਭਰਾ ਆ ਬਾਈ ਹੋ।
ਆਪਾਂ ਇਧਰੋਂ ਮਾਨਸਾ ਤੋਂ ਪਰਲੇ ਪਾਸੋਂ ਹੀ ਲਈ ਆ, ਉਧਰਲੇ ਏਰੀਏ ਚ ਲੱਦੀ ਬੰਨੀ ਹੋਈ ਆਈ ਆ ਝੋਟੀ ਇਹ।
ਠੀਕ ਹੈ ਜੀ। ਤੇ ਹੋਰ ਬਾਈ, ਹੋਰ ਤਾਂ ਨਹੀਂ ਹੈਗੇ ਅੱਜ ਪਕਾਊ?
ਬਈ ਮਾਲ ਆਪਣੇ ਕੋਲੇ ਖਾਸਾ ਹੈਗਾ, ਕੋਈ ਵੀ ਵੀਰ ਫੋਨ ਕਰਕੇ ਪੁੱਛ ਲੈ ਜਿਹੋ ਜਿਹਾ ਵੀ ਡੰਗਰ ਚਾਹੀਦਾ ਹੋਊਗਾ, ਕਿਉਂਕਿ ਮਾਲ ਨਾ ਸੈੱਟ ਪਾਉਣ ਕਰਕੇ ਅਗਰ ਥੋੜਾ ਜਿਹਾ ਮਾਲ ਹੋਇਆ ਖੜਾ ਹੈਗਾ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਆ ਵੀ ਪਕਾਊ ਆ ਵੀਰੇ ਆਪਣੀ?
ਹਾਂ ਜੀ ਹਾਂ, ਇਹ ਵੈੜ ਦੇ ਰਹਿੰਦੇ ਆ ਜੀ ਪੰਦਰਾਂ ਵੀਹ ਦਿਨ ਹਜੇ, ਦੁੱਧ ਦੇ ਦਿੰਦੀ ਆ ਸਤਾਈ ਅਠਾਈ ਕਿਲੋ।
ਹਾਂਜੀ, ਠੀਕ ਹੈ। ਰੇਟ ਬਾਈ ਇਹਦਾ?
ਰੇਟ ਇਹਦਾ ਫੋਨ ਤੇ ਹੀ ਕਰ ਲਾਂਗੇ ਜੀ।
ਇਹਦਾ ਫੋਨ ਤੇ।
ਹਾਂ ਕੱਚੀ ਆ ਵੈੜ ਇਹ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ। ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.